ਜਿਹੜਾ ਸਾਡਾ ਅੱਜ ਦਾ ਇਹ ਧਰਨਾ ਸੀ, ਮੂਨਕ ਸ਼ਹਿਰ ਦੇ ਵਿੱਚ ਪਿਛਲੇ 4-5 ਦਿਨਾਂ ਤੋਂ ਐਸਡੀਐਮ ਵੱਲੋਂ ਪੀਆਰਟੀਸੀ ਨੂੰ ਤੇ ਪ੍ਰਾਈਵੇਟ ਬੱਸਾਂ ਨੂੰ ਸਖਤ ਹਦਾਇਤ ਕੀਤੀ ਹੋਈ ਸੀ ਕਿ ਬੱਸਾਂ ਸਿਰਫ ਨਵੇਂ ਬੱਸ ਸਟੈਂਡ 'ਚ ਹੀ ਰੁਕਣੀਆਂ ਚਾਹੀਦੀਆਂ ਨੇ। ਅਸੀਂ ਵੀ ਕਹਿੰਦੇ ਹਾਂ, ਠੀਕ ਹੈ, ਸਰਕਾਰ ਨੇ ਪੈਸਾ ਖਰਚ ਕੀਤਾ ਹੈ, ਨਵਾਂ ਬੱਸ ਸਟੈਂਡ ਬਣਾਇਆ, ਬੱਸਾਂ ਰੁਕਣੀਆਂ ਚਾਹੀਦੀਆਂ ਨੇ, ਪਰ ਨਾਲ ਹੀ ਪੁਰਾਣੇ ਬੱਸ ਸਟੈਂਡ ਤੇ ਵੀ ਰੁਕਣੀ ਚਾਹੀਦੀ ਹੈ ਬੱਸ, ਬੈਰੀਅਲ ਤੇ ਵੀ ਰੁਕਣੀ ਚਾਹੀਦੀ ਹੈ। ਪਰ ਐਸਡੀਐਮ ਦਾ ਕਹਿਣਾ ਵੀ ਨਾ ਪੁਰਾਣੇ ਬੱਸ ਸਟੈਂਡ ਤੇ ਰੁਕਣੀ, ਨਾ ਬੈਰੀਅਲ ਤੇ ਰੁਕਣੀ। ਹੁਣ ਪਿੰਡਾਂ ਦੇ ਵਿੱਚੋਂ ਸਾਡੇ ਜਵਾਕ ਇੱਥੇ ਕਾਲਜਾਂ 'ਚ ਪੜ੍ਹਨ ਆਉਂਦੇ ਨੇ, ਸਕੂਲਾਂ 'ਚ ਪੜ੍ਹਨ ਆਉਂਦੇ ਨੇ, ਜੇ ਇਹਨਾਂ ਨੂੰ ਪੁਰਾਣੇ ਬੱਸ ਸਟੈਂਡ ਤੋਂ ਕਿਸੇ ਨੂੰ ਅੱਧਾ ਕਿਲੋਮੀਟਰ, ਕਿਸੇ ਨੂੰ ਅੱਧਾ ਕਿਲੋਮੀਟਰ ਤੋਂ ਵੀ ਘੱਟ ਕਾਲਜ ਜਾਂ ਸਕੂਲ ਪੈਂਦਾ ਹੈ। ਪਰ ਜਿਹੜਾ ਨਵਾਂ ਬੱਸ ਸਟੈਂਡ ਹੈ, ਨਵੇਂ ਬੱਸ ਸਟੈਂਡ ਤੋਂ 4 ਕਿਲੋਮੀਟਰ ਕਾਲਜ ਪੈਂਦਾ, ਸਕੂਲ ਪੈਂਦੇ ਨੇ, ਯਾਨੀ ਕਿ ਟੋਹਾਣਾ ਰੋਡ ਤੇ ਆ, ਬਹੁਤ ਦੂਰ ਹੈ। ਇਸ ਕਰਕੇ ਸਾਡੀ ਅੱਜ ਜਿਹੜਾ ਧਰਨੇ ਲਾਉਣ ਦਾ ਮੁੱਖ ਕਾਰਨ ਸੀ ਵੀ ਇਹ ਜਿਹੜੀ ਪੁਰਾਣਾ ਬੱਸ ਸਟੈਂਡ ਆ ਤੇ ਬੈਰੀਅਲ ਤੇ ਬੱਸਾਂ ਖੜਾਈਆਂ ਜਾਣ, ਲੋਕਾਂ ਨੂੰ ਖੱਜਲ ਖਵਾਰ ਨਾ ਕੀਤਾ ਜਾਵੇ। ਤਾਂ ਅੱਜ ਮਜਬੂਰੀ ਵੱਸ ਜਦੋਂ ਅਸੀਂ 12 ਵਜੇ ਤੱਕ ਸ਼ਾਂਤਮਈ ਤਰੀਕੇ ਨਾਲ ਇੱਕ ਸਾਈਡ ਤੇ ਬੈਠੇ ਸੀ ਪੁਰਾਣੇ ਬੱਸ ਸਟੈਂਡ ਤੇ, ਜਦੋਂ ਪ੍ਰਸ਼ਾਸਨ ਨੇ ਸਾਡੀ ਗੱਲ ਨਾ ਸੁਣੀ, ਮਜਬੂਰੀ ਵੱਸ ਸਾਨੂੰ ਰੋਡ ਜਾਮ ਕਰਨਾ ਪਿਆ। ਤੇ ਹੁਣ ਤਹਿਸੀਲਦਾਰ ਸਾਹਿਬ ਨੇ ਆ ਕੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਵੀ ਚਾਹੇ ਉਹ ਪੁਰਾਣਾ ਬੱਸ ਸਟੈਂਡ ਹੈ, ਚਾਹੇ ਤਹਿਸੀਲ ਹੈ, ਉੱਥੇ ਬੱਸਾਂ ਰੁਕਣਗੀਆਂ। ਜੇਕਰ ਤਹਿਸੀਲਦਾਰ ਸਾਹਿਬ ਆਪਦੀ ਗੱਲ ਤੋਂ ਮੁੱਕਰਦਾ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਹੋਰ ਤਿੱਖਾ ਦਿੱਤਾ ਜਾਊਗਾ, ਕਿਉਂਕਿ ਸਾਡੀ ਮਜਬੂਰੀ ਹੈ, ਸਾਡੀ ਬੇਬਸੀ ਹੈ। ਸਾਡੇ ਜਿਹੜੇ ਬਜ਼ੁਰਗ ਪਿੰਡਾਂ ਚੋਂ ਕੋਈ ਬਾਜ਼ਾਰ ਚੋਂ ਸਮਾਨ ਖਰੀਦਣ ਆਉਂਦੇ ਨੇ, ਜੇ ਉਹ ਇੱਥੇ ਬੱਸ ਨਹੀਂ ਰੁਕਦੀ ਤਾਂ ਨਵੇਂ ਬੱਸ ਸਟੈਂਡ 'ਚ ਜਾ ਕੇ ਦੁਬਾਰੇ ਇੱਥੇ ਆਉਣਾ ਪੈਂਦਾ, ਫੇਰ ਬੱਸ ਸਟੈਂਡ 'ਚ ਜਾਣਾ ਪੈਂਦਾ ਹੈ। ਇਸ ਕਰਕੇ ਸਾਨੂੰ ਸਖਤ ਰੋਸ ਹੈ। ਠੀਕ ਹੈ, ਤਹਿਸੀਲਦਾਰ ਸਾਹਿਬ ਨੇ ਗੱਲ ਮੰਨੀ, ਅਸੀਂ ਧੰਨਵਾਦ ਕਰਦੇ ਹਾਂ। ਜੇ ਉਹ ਗੱਲ ਤੋਂ ਮੁੱਕਰਨਗੇ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ।
ਵੀਰ ਜੀ, ਇਸ ਨੂੰ ਕਿਵੇਂ ਦੇਖਦੇ ਹੋ, ਜਦੋਂ ਕਿ ਪੰਜਾਬ ਦਾ ਇਹੋ ਜਿਹਾ ਕੋਈ ਸ਼ਹਿਰ ਨਹੀਂ ਹੈਗਾ ਕਿ ਸਿਰਫ ਇਕੱਲੀ ਬੱਸ ਸਟੈਂਡ ਤੇ ਬੱਸ ਜਾਂਦੀ ਹੋਵੇ, ਤੇ ਮੂਨਕ ਦੇ ਵਿੱਚ ਇਹੋ ਜਿਹਾ ਕਾਨੂੰਨ ਕਿਵੇਂ ਲਾਗੂ ਹੋ ਗਿਆ?
ਇਹ ਮੂਨਕ ਦੇ ਵਿੱਚ ਪਤਾ ਨਹੀਂ ਕਿਹੜੇ ਕਾਰਨ ਕਰਕੇ ਕਿਵੇਂ ਇਹਨਾਂ ਨੇ ਕਰਤਾ, ਯਾਨੀ ਕਿ ਆਪਦੀਆਂ ਪਕਾਉਂਦੇ ਨੇ ਇੱਥੇ ਵੱਡੇ ਲੋਕ। ਸਾਨੂੰ ਸੁਣਨ ਚ ਆਇਆ ਵੀ ਜਿਹੜਾ ਨਵਾਂ ਬੱਸ ਸਟੈਂਡ ਹੈ, ਉੱਥੇ ਨੇੜੇ ਤੇੜੇ ਕੋਈ ਵੱਡੇ ਧਨਾਢ ਕਿਸਾਨ ਨੇ ਜਿਹੜੇ ਚਾਹੁੰਦੇ ਨੇ ਵੀ ਇੱਥੇ ਬੱਸਾਂ ਨਾ ਖੜਨ, ਉੱਥੇ ਬੱਸਾਂ ਖੜਨ, ਉੱਥੇ ਸਾਡੀ ਜ਼ਮੀਨ ਮਹਿੰਗੀ ਹੋਵੇ ਲਵੇ, ਅਸੀਂ ਦੁਕਾਨਾਂ ਕੱਟੀਏ, ਉੱਥੇ ਕਾਰੋਬਾਰ ਕਰੀਏ। ਪਰ ਕੀ ਭਰਾਵੋ, ਜਿਹੜੇ ਆਹ ਛੋਟੇ ਦੁਕਾਨਦਾਰ ਨੇ, ਇਹਨਾਂ ਦੇ ਬੱਚਿਆਂ ਦੇ ਪੇਟ ਨਹੀਂ ਲੱਗੇ? ਇਹਨਾਂ ਨੇ ਆਪਣੇ ਬੱਚੇ ਨਹੀਂ ਪੜ੍ਹਾਉਣੇ, ਉਹਨਾਂ ਦਾ ਇਲਾਜ ਨਹੀਂ ਕਰਵਾਉਣਾ, ਉਹਨਾਂ ਨੂੰ ਸੁੱਖ ਸਹੂਲਤਾਂ ਨਹੀਂ ਦੇਣੀਆਂ? ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੇ ਸਾਰੇ ਲੋਕਾਂ ਦਾ ਖਿਆਲ ਰੱਖਿਆ ਜਾਵੇ, ਉਹ ਚਾਹੇ ਵੱਡਾ ਹੈ, ਚਾਹੇ ਛੋਟਾ ਹੈ। ਅਸੀਂ ਕੋਈ ਵੀ ਪੀੜਤ ਵਰਗ ਹੈ, ਉਹ ਚਾਹੇ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਉਹਦੇ ਨਾਲ ਡਟ ਕੇ ਖੜਦੀ ਹੈ ਤੇ ਅੱਗੇ ਵੀ ਖੜਦੀ ਰਹੂਗੀ।